ਉਹ ਪਾਤਸ਼ਾਹ ਫਰਿਆਦ ਸੁਣਦੇ ਆ। ਕਹਿੰਦੇ ਨੇ ਗੋਬਿੰਦ ਰਾਏ ਖੇਡਦੇ ਖੇਡਦੇ, ਕਹਿੰਦੇ ਨੇ ਉਸ ਜਗ੍ਹਾ ਤੇ ਆ ਕੇ ਖੜੇ ਹੋ ਗਏ ਜਿੱਥੇ 500 ਕਸ਼ਮੀਰੀ ਪੰਡਤ ਲਾਈਨ ਲਾ ਕੇ ਖੜਾ ਹੈ। ਸਿਰ ਝੁਕਾ ਕੇ ਇੱਕ ਪਾਸੇ ਮੌਤ ਨਜ਼ਰ ਆਉਂਦੀ ਹੈ, ਧਰਮ ਨਜ਼ਰ ਆਉਂਦਾ ਹੈ। ਜੇ ਧਰਮ ਛੱਡਦੇ ਆ, ਕੁਝ ਲੋਕਾਂ ਨੂੰ ਧਰਮ ਪਿਆਰਾ ਹੁੰਦਾ ਹੈ, ਕੁਝ ਨੂੰ ਮੌਤ ਪਿਆਰੀ ਹੁੰਦੀ ਹੈ। ਕੁਝ ਲੋਕ ਧਰਮ ਨੂੰ ਛੱਡ ਦਿੰਦੇ ਆ, ਪਰ ਉਹਨਾਂ ਨੂੰ ਮੌਤ ਦੇ ਗਲੇ, ਮੌਤ ਇੱਕ ਅਟਲ ਸੱਚਾਈ ਹੈ। ਮੌਤ ਨੇ ਇੱਕ ਦਿਨ ਆਉਣਾ ਹੀ ਆਉਣਾ ਹੈ। ਜਿੱਥੇ ਮਰਜ਼ੀ ਜਾ ਕੇ ਲੁਕ ਜਾ, ਮੌਤ ਨੇ ਇੱਕ ਦਿਨ ਆਉਣਾ ਹੀ ਆਉਣਾ। ਉਹ ਸੰਗਤ ਖੜੀ ਵੇਖ ਕੇ, 500 ਬੰਦੇ ਦਾ ਟੋਲਾ ਬੜਾ ਵੱਡਾ ਹੁੰਦਾ ਹੈ। ਹੋਰ ਵੀ ਸੰਗਤ ਬੜੀ ਆਈ ਸੀ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ। ਅੱਖਾਂ ਦੇ ਵਿੱਚੋਂ, ਨੈਣਾਂ ਚੋਂ ਹੰਝੂ ਵਹਿੰਦੇ ਵੇਖ ਕੇ ਗੋਬਿੰਦ ਰਾਏ ਨੇ ਆ ਕੇ ਆਪਣੇ ਪਿਤਾ ਕੋਲ, ਮਹਾਰਾਜ ਪਿਤਾ ਜੀ, ਆ ਕੌਣ ਲੋਕ ਨੇ ਜਿਹੜੇ ਹੰਝੂ ਵਹਾ ਰਹੇ ਨੇ, ਧੌਣਾਂ ਨੀਵੀਆਂ ਸੁੱਟੀਆਂ ਹੋਈਆਂ ਨੇ, ਇਹਨਾਂ ਨੂੰ ਕੀ ਦੁੱਖ ਹੈ, ਇਹਨਾਂ ਨੂੰ ਕੀ ਤਕਲੀਫ ਹੈ? ਮਹਾਰਾਜ ਕਹਿਣ ਲੱਗੇ, ਬੇਟਾ, ਔਰੰਗਜ਼ੇਬ ਇਹਨਾਂ ਦਾ ਧਰਮ ਪਰਿਵਰਤਨ ਕਰਨਾ ਚਾਹੁੰਦਾ ਹੈ। ਧਰਮ ਪਰਿਵਰਤਨ ਵਾਲੇ ਅੱਜ ਵੀ ਬੜੇ ਨੇ, ਟਕੇ ਟਕੇ ਤੇ ਲੋਕ ਵਿਕ ਜਾਂਦੇ ਨੇ, ਪਰ ਇਸੇ ਹਿੰਦੁਸਤਾਨ ਦੀ ਧਰਤੀ ਤੇ 7 ਤੇ 9 ਸਾਲ ਦੇ ਬੱਚੇ, ਜਿਨ੍ਹਾਂ ਨੂੰ ਰਾਜ ਭਾਗ, ਵਡਿਆਈਆਂ, ਮਹਿਲ, ਵੱਡੇ ਵੱਡੇ ਰੁਤਬੇ ਦੇਣ ਵਾਸਤੇ ਮਨਾਉਣਾ ਚਾਹਿਆ, ਡਲਾਉਣਾ ਚਾਹਿਆ, ਪਰ ਉਹਨਾਂ ਨੇ ਉਸ ਮਰਤਬਿਆਂ ਨੂੰ, ਮਹਿਲਾਂ ਨੂੰ, ਮਾਇਆ ਨੂੰ ਠੋਕਰ ਮਾਰ ਦਿੱਤੀ। ਨਾਸ਼ਵੰਤ, ਇਹ ਚੀਜ਼ਾਂ ਨੂੰ ਨਾਸ਼ਵੰਤ ਦੱਸਿਆ। ਵਜੀਦੇ ਖਾਨ ਨੂੰ ਕਿਹਾ ਸੀ ਛੋਟੇ ਸਾਹਿਬਜ਼ਾਦਿਆਂ ਨੇ, ਵਜੀਦਿਆ, ਜਿਹੜਾ ਕੋਈ ਮੁਸਲਮਾਨ ਧਰਮ ਕਬੂਲ ਕਰ ਲੈਂਦਾ ਹੈ, ਇੱਕ ਗੱਲ ਦੱਸੀਂ, ਉਹ ਮਰਦਾ ਨਹੀਂ, ਉਹਦੀ ਕਦੇ ਮੌਤ ਨਹੀਂ ਹੁੰਦੀ।
ਹੋ ਜਾਂਦੀ ਹੈ, ਪਰ ਜੇ ਹੋ ਜਾਂਦੀ ਹੈ ਤੇ ਫੇਰ ਅਸੀਂ ਧਰਮ ਛੱਡਣ ਵਾਸਤੇ ਕਦੀ ਰਾਜੀ ਨਹੀਂ। ਮਹਾਰਾਜ, ਇਹ ਕੀ ਕਹਿੰਦੇ ਨੇ, ਕੀ ਦੁੱਖ ਹੈ? ਔਰੰਗਜ਼ੇਬ ਇਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਮਹਾਰਾਜ, ਇਹਨਾਂ ਦਾ ਧਰਮ ਕਿਵੇਂ ਬਚ ਸਕਦਾ ਹੈ? ਕਹਿੰਦੇ ਇਹਨਾਂ ਦਾ ਧਰਮ ਤਾਂ ਬਚ ਸਕਦਾ ਹੈ ਜੇ ਕੋਈ ਸੰਸਾਰ ਦੇ ਵਿੱਚ ਬੜਾ ਵੱਡਾ ਮਹਾਂਪੁਰਖ ਕੁਰਬਾਨੀ ਦੇਵੇ। ਵਾਹ ਬਾਜਾਂ ਵਾਲਿਆ, ਤੇਰਾ ਦੁਨੀਆ ਤੇ ਕੋਈ ਸਾਨੀ ਨਹੀਂ ਹੋ ਸਕਦਾ। ਬੜੇ ਲੋਕ ਤਿੰਨਾਂ ਲੋਕਾਂ ਦੇ 14 ਭਵਨਾਂ ਵਿੱਚ ਵੱਡੇ ਵੱਡੇ ਹੋ ਕੇ ਤੁਰ ਗਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੀ ਦੁਨੀਆ ਤੇ ਕੋਈ ਨਹੀਂ ਹੋਇਆ। ਇਸ ਤਰ੍ਹਾਂ ਬਾਜਾਂ ਵਾਲੇ ਮਾਹੀ ਨੇ ਪੁੱਛਿਆ, ਇਹਨਾਂ ਦਾ ਧਰਮ ਕੌਣ ਬਚਾ ਸਕਦਾ ਹੈ? ਕੋਈ ਮਹਾਂਪੁਰਖ ਕੁਰਬਾਨੀ ਦੇਵੇ, ਧਰਮ ਇਹਨਾਂ ਦਾ ਬਚਦਾ ਹੈ। ਕੋਈ ਸਾਧੂ ਕੁਰਬਾਨੀ ਦੇਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਨੇ ਕਿਹਾ, ਪਿਤਾ ਜੀ, ਮੈਂ ਬੜਾ ਹੈਰਾਨ ਹਾਂ। ਆਹ ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ ਤਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਤਿੰਨਾਂ ਲੋਕਾਂ ਤੇ 14 ਭਵਨਾਂ ਵਿੱਚ ਨਿਗਾਹ ਮਾਰ ਲਈ, ਤੁਹਾਡੇ ਤੋਂ ਵੱਡਾ ਮਹਾਂਪੁਰਖ ਦੁਨੀਆ ਤੇ ਕੋਈ ਨਾ ਹੋਇਆ, ਨਾ ਹੋਏਗਾ। ਇਹ ਗੁਰੂ ਤੇਗ ਬਹਾਦਰ ਕੁਰਬਾਨੀ ਦੀ ਤੇ ਸਾਧਗਿਰੀ ਦੀ ਹੱਦ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮੁਸਕਰਾਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਇਹਨਾਂ ਵਾਸਤੇ ਤੁਸੀਂ ਕੁਰਬਾਨੀ ਦੇ ਦਿਓ, ਬੇਟਾ ਤੂੰ ਯਤੀਮ ਹੋ ਜਾਏਗਾ, ਤੇਰੀ ਮਾਂ। ਹਿੰਦੁਸਤਾਨ ਦੇ ਲੱਖਾਂ ਪੁੱਤਰ ਜੇ ਯਤੀਮ ਹੋਣੋਂ ਬਚ ਸਕਦੇ ਐ, ਮੈਂ ਯਤੀਮ ਹੋਣਾ ਕੁਰਬਾਨ ਕਰਦਾ।
ਜੇ ਲੱਖਾਂ ਸੁਹਾਗਣਾਂ ਦੇ ਸੁਹਾਗ ਬਚਦੇ ਨੇ, ਮੈਂ ਆਪਣੀ ਮਾਂ ਨੂੰ ਵਿਧਵਾ ਵੇਖ ਸਕਦਾ। ਆਹ ਗੱਲ ਕਹਿ ਦਿੱਤੀ। ਪੁੱਤ ਨੂੰ ਘੁੱਟ ਕੇ ਜੱਫੀ ਪਾ ਕੇ ਆਹ ਗੱਲ ਕਹੀ, ਮੈਨੂੰ ਪੁੱਤ ਤੇਰੇ ਤੋਂ ਇਹੋ ਹੀ ਉਮੀਦ ਸੀ। ਉਹ ਕਿਰਪਾ ਰਾਮ ਜਿਹੜਾ ਪੰਡਤ ਸੀ, ਉਹਦੀ ਅਗਵਾਈ 500 ਕਸ਼ਮੀਰੀ ਪੰਡਤਾਂ ਦੀ ਕਰ ਰਹੇ ਸਨ। ਬੁਲਾ ਕੇ ਕਿਹਾ, ਉਹ ਕਿਰਪਾ ਰਾਮ, ਜਾ ਔਰੰਗਜ਼ੇਬ ਨੂੰ ਮੈਸੇਜ ਦੇ ਦਿਓ, ਜੇ ਗੁਰੂ ਤੇਗ ਬਹਾਦਰ ਗੁਰੂ ਨਾਨਕ ਪਾਤਸ਼ਾਹ ਦੀ ਗੁਰਤਾ ਗੁਰਗੱਦੀ ਦਾ ਵਾਰਸ ਜੇ ਆਪਣਾ ਧਰਮ ਛੱਡ ਦੇਵੇ, ਅਸੀਂ ਸਾਰਾ ਹਿੰਦੁਸਤਾਨ ਮੁਸਲਮਾਨ ਬਣ ਜਾਵਾਂਗੇ। ਜਾ ਕੇ ਪੰਡਤਾਂ ਨੇ ਸੁਨੇਹਾ ਭੇਜਿਆ ਔਰੰਗਜ਼ੇਬ ਕੋਲ। ਔਰੰਗਜ਼ੇਬ ਬੜਾ ਖੁਸ਼ ਹੋਇਆ, ਇੱਕ ਬੰਦੇ ਨੂੰ ਧਰਮ ਪਰਿਵਰਤਨ ਕਰਨ ਦੇ ਨਾਲ ਸਾਰਾ ਹਿੰਦੁਸਤਾਨ ਜੇ ਪਰਿਵਰਤਿਤ ਹੋ ਸਕਦਾ ਹੈ, ਤਾਂ ਕੋਈ ਵੱਡੀ ਗੱਲ ਨਹੀਂ। ਉਹ ਨਹੀਂ, ਤੇਰਾ ਭੁਲੇਖਾ ਹੈ, ਇਹ ਬੜੀ ਵੱਡੀ ਗੱਲ ਹੈ। ਉਹ ਹਿਮਾਲਿਆ ਪਰਬਤ ਵਰਗਾ ਜਿਗਰਾ ਰੱਖਣ ਵਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨੂੰ ਡਲਾਉਣ ਵਾਲਾ ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ। ਫਿਰ ਆਇਆ ਸੁਨੇਹਾ ਆਇਆ ਅਨੰਦਪੁਰ ਦੀ ਧਰਤੀ ਤੇ, ਤੁਹਾਨੂੰ ਔਰੰਗਜ਼ੇਬ ਨੇ ਬੁਲਾਇਆ ਹੈ। ਮਹਾਰਾਜ ਫਿਰ ਚਲਦੇ ਚਲਦੇ ਪਿੰਡਾਂ ਇਲਾਕਿਆਂ ਦੇ ਵਿੱਚੋਂ ਸੰਗਤ ਨੂੰ ਦਰਸ਼ਨ ਦਿੰਦੇ ਗਵਾਲੀਅਰ ਦੀ ਧਰਤੀ ਤੇ ਪਹੁੰਚੇ ਨੇ। ਆਗਰੇ ਦੀ ਧਰਤੀ, ਆਗਰੇ ਦੀ ਧਰਤੀ ਤੇ ਮਹਾਰਾਜ ਨੇ ਇੱਕ ਹਲਵਾਈ ਕੋਲ ਇੱਕ ਭੇਡਾਂ ਬੱਕਰੀਆਂ ਚਾਰਨ ਵਾਲੇ ਆਜੜੀ ਨੂੰ ਇੱਕ ਬੜੀ ਹੀਰਿਆਂ ਜੜਤ ਮੁੰਦੀ ਤੇ ਇੱਕ ਦੁਸ਼ਾਲਾ ਦੇ ਕੇ ਕੁਝ ਮਠਿਆਈ ਲੈਣ ਵਾਸਤੇ ਭੇਜਿਆ। ਉਹ ਮਠਿਆਈ ਦਾ ਬਹਾਨਾ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਅੱਜ ਚੱਲ ਕੇ ਹਿੰਦੂ ਧਰਮ ਦੀ ਰਾਖੀ ਲਈ ਦਿੱਲੀ ਦੇ ਕੋਲ ਪਹੁੰਚੇ।
ਅਹਿਲਕਾਰਾਂ ਟਹਿਲਕਾਰਾਂ ਨੇ ਮੁੰਡੇ ਨੂੰ ਫੜ ਲਿਆ, ਆਜੜੀ ਨੂੰ ਫੜ ਲਿਆ। ਫੜਨ ਦੇ ਬਾਅਦ ਕਿਹਾ, ਭਾਈ ਆ ਕਿੱਥੋਂ ਲੈ ਕੇ ਆਇਆ? ਕਿਹਾ ਇਹ ਫਕੀਰ ਇੱਕ ਮਿਲਿਆ, ਉਹਨੇ ਭੇਜਿਆ। ਫਿਰ ਮਹਾਰਾਜ ਦਾ ਇੱਧਰ ਨਾ ਜਾਵਾਂ। ਮਹਾਰਾਜ ਨੂੰ ਦਿੱਲੀ ਦੇ ਚਾਂਦਣੀ ਚੌਕ ਵਿੱਚ ਸਭ ਤੋਂ ਪਹਿਲਾਂ ਭਾਈ ਦਿਆਲ ਦਾਸ, ਮਤੀ ਦਾਸ, ਸਤੀ ਦਾਸ ਤਿੰਨਾਂ ਨੂੰ ਕਤਲ ਕੀਤਾ ਗਿਆ। ਮਤੀ ਦਾਸ ਨੂੰ ਲੱਕੜਾਂ ਫੱਟਿਆਂ ਵਿੱਚ ਫਿੱਟ ਕਰਕੇ ਆਰਾ ਚਲਾਇਆ ਗਿਆ। ਮਤੀ ਦਾਸ ਨੇ ਕਿਹਾ, ਉਹਨਾਂ ਨੂੰ ਪੁੱਛਿਆ, ਤੇਰੀ ਕੋਈ ਮੰਗ ਹੈ? ਮੰਗ ਮੰਗ ਲੈ, ਜੇਕਰ ਕੋਈ ਮੰਗ ਤੇਰੀ ਛੇਤੀ ਮੰਗ ਲੈ, ਛੇਤੀ ਨਾਲ ਹੱਲ ਹੋਵੇ। ਜੇ ਬਹੁਤੇ ਤੁੱਠੇ ਹੋ ਜ਼ਾਲਮੋ ਤੁਸੀਂ ਮੇਰੇ ਤੇ, ਤੇ ਆਹ ਕੰਮ ਕਰ ਦਿਓ, ਉਹ ਮੇਰਾ ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ। ਉਹ ਚੱਲੇ ਸੀਸ ਤੇ ਆਰਾ, ਮੇਰਾ ਮੁਖੜਾ ਗੁਰਾਂ ਦੇ ਵੱਲ ਹੋਵੇ, ਮੇਰਾ ਮੁਖੜਾ ਗੁਰਾਂ ਦੇ ਵੱਲ ਹੋਵੇ। ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ। ਮੁਖੜਾ ਗੁਰਾਂ ਦੇ ਵੱਲ ਹੋਵੇ, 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 ਮੁਖੜਾ ਗੁਰਾਂ ਦੇ ਵੱਲ ਹੋਵੇ। ਉਹ ਚੱਲੇ ਸੀਸ ਤੇ ਆਰਾ, ਮੇਰਾ ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ। ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਹੋਵੇ। ਮੁਖੜਾ ਗੁਰਾਂ ਦੇ ਵੱਲ ਹੋਵੇ, ਮੁਖੜਾ ਗੁਰਾਂ ਦੇ ਵੱਲ ਵੀ ਮੇਰੀ ਇੱਕੋ ਹੀ ਮੰਗ ਹੈ, ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਉਸ ਤੋਂ ਬਾਅਦ ਭਾਈ ਦਿਆਲਾ ਜੀ, ਦਿਆਲਾ ਜੀ ਨੂੰ ਦੇਗ ਵਿੱਚ ਕਾੜ੍ਹਨ ਵਾਸਤੇ ਕਹਿੰਦੇ ਇਹਦੇ ਵਿੱਚ ਬਹਿ ਜਾ, ਚੌਂਕੜਾ ਮਾਰ ਕੇ ਅਰਦਾਸ ਕੀਤੀ ਭਾਈ ਦਿਆਲੇ ਨੇ। ਗੁਰੂ ਅਰਜਨ ਪਾਤਸ਼ਾਹ ਤੋਂ ਪੰਜਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਹਿੰਦੇ ਐ, ਗੁਰੂ ਤੇਗ ਬਹਾਦਰ ਪਾਤਸ਼ਾਹ, ਤੂੰ ਪੰਜਵੇਂ ਜਾਮੇ ਵਿੱਚ ਤੂੰ ਆਪ ਦੇਗ ਵਿੱਚ ਉਬਲਿਆ, ਅੱਜ ਤੂੰ ਮੇਰੇ ਤੇ ਕਿਰਪਾ ਕੀਤੀ ਓ, ਆਪਣੇ ਸਿੱਖ ਦੇ ਉੱਤੇ ਬਈ ਉਹੋ ਹੀ ਰੰਗ ਚੜ੍ਹਾਇਆ, ਕਿਰਪਾ ਕਰੀਂ ਮੇਰਾ ਮਨ ਨਾ ਡੋਲੇ। ਕਹਿੰਦੇ ਮੈਨੂੰ ਡੋਲਣ ਨਾ ਦੇਈਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਹੱਥ ਸਿਰ ਤੇ ਰੱਖਿਓ ਗੁਰੂ ਤੇਗ ਬਹਾਦਰ ਪਾਤਸ਼ਾਹ, ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਸਿਰ ਤੇ ਰੱਖਿਓ ਜੀ, ਜੇ ਕਰ ਡੋਲਾਂ, ਜੇ ਮੈਂ ਡੋਲਾਂ।
ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਅੱਜ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਹੋ ਗਈ। ਸੀਸ ਚੱਕ ਕੇ ਭਾਈ ਜੈਤਾ ਪਹੁੰਚਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਮਹਾਰਾਜ ਨੇ ਕਿਹਾ, ਉੱਥੇ ਕੋਈ ਹੋਰ ਸਿੱਖ ਨਹੀਂ ਸੀ ਕੋਈ ਹਾਅ ਦਾ ਨਾਅਰਾ ਮਾਰਨ ਵਾਲੇ। ਕਿਹਾ ਮਹਾਰਾਜ ਉੱਥੇ ਕਿਹੜੀ ਕਿਸੇ ਦੀ ਪਛਾਣ ਸੀ? ਫਿਰ ਮਹਾਰਾਜ ਨੇ ਉੱਥੇ ਕਿਹਾ, ਲੈ ਜੈਤਿਆ, ਮੈਂ ਇਹੋ ਜਿਹਾ ਖਾਲਸਾ ਪੰਥ ਸਜਾ ਦਿਆਂਗਾ, ਜਿਹੜਾ ਆਪਣੇ ਆਪ ਨੂੰ ਛੁਪਾਉਣਾ ਵੀ ਚਾਹਵੇ ਉਹ ਛੁਪ ਨਹੀਂ ਸਕੇਗਾ। ਅੱਜ ਦੀ ਰਾਤ, ਆਹ ਜਿਹੜੀ ਰਾਤ ਹੈ ਨਾ, ਅੱਜ ਦੀ ਰਾਤ ਆਹ ਜਿਹੜੀ ਲੰਘ ਗਈ ਹੈ, ਅੱਜ ਬਾਜਾਂ ਵਾਲਾ ਮਾਹੀ 6 ਪੋਹ ਦੀ ਰਾਤ ਨੂੰ, ਆਹ ਜਿਹੜੀ ਰਾਤ ਹੈ, ਅੱਜ ਤਾਂ ਬੱਦਲ ਪੈਂਦਾ ਪਿਆ ਹੈ, ਮਹਾਰਾਜ ਚਮਕੌਰ ਸਾਹਿਬ ਵਾਲੇ ਪਾਸੇ ਵਧਦੇ ਪਏ ਨੇ। ਆਹ ਜਿਹੜੀ ਪਿਛਲੀ ਰਾਤ ਲੰਘੀ ਹੈ, ਪਿਛਲੀ ਰਾਤ ਜਦੋਂ ਸਿੱਖਾਂ ਨੇ ਬੜਾ ਜ਼ੋਰ ਪਾ ਦਿੱਤਾ ਮਹਾਰਾਜ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਵਾਸਤੇ, ਮਹਾਰਾਜ ਕਹਿੰਦੇ, ਉਹ ਸਿੱਖੋ, 20 ਦਿਨ ਮੰਗਵਾ ਦੇ ਦਿਓ, 19 ਦਿਨ ਦੇ ਦਿਓ, 15 ਦੇ ਦਿਓ, 10 ਦੇ ਦਿਓ, 3 ਦਿਨ ਦੇ ਦਿਓ, ਸਾਰੀ ਧਰਤੀ ਤੇ ਤੁਹਾਡੇ ਝੰਡੇ ਝੁਲਾ ਦਿਆਂਗੇ। ਮਾਰੇ ਭੁੱਖਾਂ ਦੇ ਮਾਵਾਂ ਦੇ ਸ਼ੇਰ ਪੁੱਤਰ ਵਾਂਗ ਗਿੱਦੜਾਂ ਘਰਾਂ ਨੂੰ ਨੱਸ ਆਏ। ਮਹਾਰਾਜ ਕਹਿੰਦੇ, ਉਹ ਸਿੱਖੋ, ਜੇ ਤੁਹਾਡਾ ਜ਼ੋਰ ਲੱਗ ਗਿਆ ਨਾ, ਤੇ ਜ਼ੋਰ ਮੁਗਲਾਂ ਦਾ ਵੀ ਬੜਾ ਲੱਗ ਗਿਆ। ਹੁਣ ਟਾਈਮ ਥੋੜੇ ਦੀ ਗੱਲ ਹੈ, ਇਹਨਾਂ ਨੇ ਦੌੜ ਜਾਣਾ। ਉਹ ਪਿਤਾ ਪੁਰਖੀ ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਸਨ ਛੱਡਣੀ ਚਾਹੁੰਦੇ, ਪਰ ਸਿੱਖ ਵੀ ਨਹੀਂ ਸਨ ਛੱਡਣੀ ਚਾਹੁੰਦੇ। ਦਰਖਤਾਂ ਦੇ ਸੱਕ, ਦਰਖਤਾਂ ਦੇ ਪੱਤੇ, ਟਾਹਣੀਆਂ ਤੋੜ ਤੋੜ ਖਾ ਕੇ, ਪਰ ਜਦੋਂ ਬੇਵਸ ਹੋ ਗਏ, ਕੋਈ ਮਹਾਰਾਜ ਦੀ ਆਪਣੀ ਮੌਜ ਸੀ, ਸਭ ਕੁਝ ਕਰ ਸਕਦੇ ਸਨ। ਇੱਥੇ ਹੀ ਉਹ 22 ਧਾਰ ਦੇ ਰਾਜਿਆਂ ਨੇ ਗਾਂ ਲਿਆਂਦੀ, ਗਾਂ ਆਟੇ ਦੀ ਬਣਾ ਕੇ, ਕੁਰਾਨ ਲਿਆਂਦੀ, ਕੋਈ ਪੁਰਾਣ ਲੈ ਕੇ ਆਇਆ, ਕੋਈ ਗੀਤਾ ਲੈ ਕੇ ਆਇਆ, ਕੋਈ ਕੁਝ ਲੈ ਕੇ ਆਇਆ ਸਹੁੰਆਂ ਪਾਉਣ ਵਾਸਤੇ। ਮਹਾਰਾਜ ਕਹਿੰਦੇ, ਇਹਨਾਂ ਦੀਆਂ ਸਹੁੰਆਂ ਤੇ ਯਕੀਨ ਨਾ ਕਰਿਓ। ਨਹੀਂ ਮਹਾਰਾਜ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਮੈਂ ਆ ਸਿੱਖ ਧਰਮ ਦਾ ਬਾਨੀ, ਜੇ ਮੈਂ ਧਾਰਮਿਕ ਬੰਦਾ ਹੋ ਕੇ ਕਿਸੇ ਧਾਰਮਿਕ ਗ੍ਰੰਥ ਦੀ ਕਦਰ ਨਾ ਕੀਤੀ ਤੇ ਕਿਸੇ ਨੇ ਧਾਰਮਿਕ ਗ੍ਰੰਥ ਦੀ ਕਦਰ ਨਹੀਂ ਕਰਨੀ। ਜੇ ਮੈਂ ਸਹੁੰ ਤੇ ਯਕੀਨ ਨਾ ਕੀਤਾ ਤੇ ਕਿਸੇ ਨੇ ਸਹੁੰ ਤੇ ਯਕੀਨ ਨਹੀਂ ਕਰਨਾ। ਪਰ ਫੇਰ ਵੀ ਮਹਾਰਾਜ ਕਹਿਣ ਲੱਗੇ ਵੀ ਇਹਨਾਂ ਦੀ ਸਹੁੰ ਬਾਰੇ ਮੈਂ ਤੁਹਾਨੂੰ ਦੱਸਦਾ, ਝੂਠੀਆਂ ਸਹੁੰਆਂ। ਮਹਾਰਾਜ ਕਹਿੰਦੇ, ਇਹਨਾਂ ਪਹਾੜੀ ਰਾਜਿਆਂ ਨੂੰ ਕਹਿੰਦੇ ਆ, ਸਾਨੂੰ 5, 7, 10, 100 ਗੱਡਾ ਚਾਹੀਦਾ ਹੈ, ਜਿਹਦੇ ਵਿੱਚ ਅਸੀਂ ਸਮਾਨ। ਇਹਨਾਂ ਨੇ ਗੱਡੇ ਭੇਜ ਦਿੱਤੇ। ਮਹਾਰਾਜ ਨੇ ਜਿੰਨੇ ਡੰਗਰਾਂ ਦੇ ਹੱਡ ਸਨ, ਬੈਲਾਂ ਦੇ ਹੱਡ, ਘੋੜਿਆਂ ਦੇ ਹੱਡ, ਜਿੰਨੀ ਹਾਥੀ ਘੋੜਿਆਂ ਦੀ ਲਿੱਦ, ਸਾਰਾ ਕੁਝ ਬੰਨ੍ਹ ਕੇ ਵਧੀਆ ਵਧੀਆ ਦਸ਼ਾਲਿਆਂ ਵਿੱਚ ਗੱਡੇ ਭਰ ਕੇ ਤੇ ਬਾਹਰ ਕੱਢ ਦਿੱਤੇ। ਕਹਿੰਦੇ ਬਾਹਰ ਕੱਢੇ, ਜਦੋਂ ਕਿਲੇ ਤੋਂ ਬਾਹਰ ਨਿਕਲੇ ਗੱਡੇ, ਉਹ ਬਾਈ ਧਾਰ ਦੇ ਰਾਜੇ ਕਹਿੰਦੇ, ਉਹ ਬੜਾ ਸਮਾਨ ਹੈ ਮਹਾਰਾਜ ਕੋਲ, ਕੋਈ ਆਪਣਾ ਉਹ ਜਿੱਥੇ ਪਾਠ ਪੂਜਾ ਕਰਦੇ ਸਨ ਉੱਥੇ ਹੀ ਇਹ ਸਾਰੇ ਗੱਡੇ ਲੈ ਕੇ ਵੜ ਗਏ ਵੀ ਅੰਦਰ ਜਾ ਕੇ ਖੋਲਾਂਗੇ। ਜਦੋਂ ਅੰਦਰ ਜਾ ਕੇ ਖੋਲਿਆ, ਲਿੱਦ ਨਾਲ ਮੂੰਹ ਕਾਲਾ ਹੋ ਗਿਆ। ਕਹਿੰਦੇ ਆਏ ਸੌ। ਮਹਾਰਾਜ ਕਹਿੰਦੇ, ਦਇਆ ਸਿਆਂ, ਉਹ ਮਾਨ ਸਿਆਂ, ਧਰਮ ਸਿਆਂ, ਆਹ ਲੋਕਾਂ ਦਾ ਇਹ ਦੀਨ ਮਜ਼ਹਬ, ਜਿਨ੍ਹਾਂ ਪਿੱਛੇ ਤੁਸੀਂ ਕਹਿੰਦੇ ਹੋ ਮਹਾਰਾਜ ਇਹ ਕਸਮਾਂ ਪਾਉਂਦੇ, ਇਹ ਤਾਂ ਲਾਲਚੀ ਨੇ। ਅੱਜ ਦੀ ਰਾਤ ਫਿਰ ਮਹਾਰਾਜ ਨੂੰ ਸਿੱਖਾਂ ਨੇ ਮਜਬੂਰ ਕਰ ਦਿੱਤਾ। ਅੱਜ 6 ਪੋਹ ਦੀ ਰਾਤ ਦਿਨ ਚੜ੍ਹਿਆ, ਮਹਾਰਾਜ ਨੇ ਕਹਿਤਾ ਬਈ ਆਨੰਦਪੁਰ ਦਾ ਕਿਲ੍ਹਾ ਛੱਡ ਜਾਣਾ ਹੈ, ਆਨੰਦਪੁਰ ਦਾ ਕਿਲ੍ਹਾ ਛੱਡ ਦੇਣਾ। ਅੱਜ ਛੱਡਣ ਵਾਸਤੇ ਮਜਬੂਰ ਹੋਏ। ਆਨੰਦਪੁਰ ਦੀਆਂ ਗਲੀਆਂ ਵਿੱਚ ਗੇੜਾ ਲਾਇਆ ਮੇਰੇ ਪਾਤਸ਼ਾਹ ਨੇ, ਪੰਜ ਪਿਆਰੇ ਨਾਲ, Char Sahebzade ਨਾਲ, ਮਾਂ ਗੁਜਰੀ ਨਾਲ। ਉਹ ਮਾਂ ਗੁਜਰੀ, ਹਜ਼ਾਰਾਂ ਸਿੰਘ ਤੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ, ਸਾਰਾ ਪਰਿਵਾਰ ਉਹ ਆਨੰਦਪੁਰ ਦੀਆਂ ਗਲੀਆਂ ਵਿੱਚ ਗੇੜਾ ਕੱਢ।
ਆਨੰਦਪੁਰੀਏ ਤੂੰ ਵਸਦੀ ਰਹਿ, ਆਨੰਦਪੁਰੀਏ ਤੂੰ ਵਸਦੀ ਰਹਿ, ਆਨੰਦਪੁਰੀਏ ਤੂੰ ਵਸਦੀ ਰਹਿ।
ਆਨੰਦਪੁਰੀ ਨੂੰ ਆਖਰੀ ਸਲਾਮ ਕਰ ਚੱਲੇ ਆ। ਕਹਿੰਦੇ ਆਨੰਦਪੁਰੀਏ ਤੂੰ ਵਸਦੀ ਰਹਿ, ਅਸੀਂ ਫੇਰ ਦੁਬਾਰਾ ਆਉਣਾ ਨਹੀਂ। ਮਹਾਰਾਜ ਘੁੰਮਦੇ ਘੁੰਮਦੇ ਉਹ ਸੀਸਗੰਜ ਸਾਹਿਬ, ਜਿੱਥੇ ਮੇਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਕੀਤਾ, ਉਸ ਜਗ੍ਹਾ ਤੇ ਪਹੁੰਚੇ। ਅੱਜ ਮਹਾਰਾਜ ਨੇ ਜਿੰਨੇ ਚਿਰ 29 ਸਾਲ ਅਨੰਦਪੁਰ ਦੀ ਧਰਤੀ ਤੇ ਮਹਾਰਾਜ ਰਹੇ, 29 ਸਾਲ ਸਵੇਰੇ ਤੇ ਸ਼ਾਮੀ ਮਹਾਰਾਜ ਆਪਣੇ ਹੱਥੀਂ ਉਹ ਆਪਣੇ ਪਿਤਾ ਜੀ ਦਾ ਜਿੱਥੇ ਉਹ ਜਗ੍ਹਾ ਬਣੀ ਹੈ ਉੱਥੇ ਧੂਫ ਬੱਤੀ ਕਰਕੇ ਫੇਰ ਕਿਸੇ ਕੰਮ ਤੇ ਜਾਇਆ ਕਰਦੇ ਸਨ। ਉਹ ਧਰਤੀ ਕਹਿੰਦੇ ਨੇ ਆ ਕੇ ਨਮਸਕਾਰ ਕੀਤੀ, ਅਰਦਾਸ ਕੀਤੀ, ਪਿਤਾ ਵਾਹਿਗੁਰੂ, ਅੱਜ ਮੈਂ ਮੇਰੇ ਪਿਤਾ ਮਹਾਰਾਜ, ਅੱਜ ਮੈਂ ਸਿੰਘਾਂ ਦੇ ਕਹਿਣ ਤੇ ਕਿਸੇ ਧਾਰਮਿਕ ਆਗੂਆਂ ਦੇ ਕਹਿੰਦੇ ਧਾਰਮਿਕ ਗ੍ਰੰਥਾਂ ਦੀ ਸਹੁੰ ਖਾਣ ਕਰਕੇ ਮੈਂ ਧਰਮ ਦਾ ਬੇੜਾ ਬੰਨੇ ਲਾਉਣ ਵਾਸਤੇ ਮੈਂ ਇਸ ਨਗਰੀ ਨੂੰ ਛੱਡ ਕੇ ਜਾ ਰਿਹਾ। ਪਿਤਾ ਜੀ, ਸੇਵਾ ਕਰਦਿਆਂ ਕਿਸੇ ਪ੍ਰਕਾਰ ਦੀ ਗਲਤੀ ਰਹਿ ਗਈ ਹੋਵੇ, ਗਲਤੀ ਹੋ ਗਈ ਹੋਵੇ, ਮੈਨੂੰ ਮਾਫ ਕਰ ਦਿਓ। ਮਹਾਰਾਜ ਦੇ ਉਸ ਜਗ੍ਹਾ ਤੇ ਡੰਡੌਤ ਬੰਦਨਾ ਕਰਕੇ ਸਾਰੇ ਪਰਿਵਾਰ ਨੇ ਬੰਦਨਾ ਕੀਤੀ। ਕਹਿੰਦੇ ਹੈ ਕੋਈ ਸੂਰਮਾ ਜਿਹੜਾ ਮੇਰੇ ਪਿਤਾ ਜੀ ਦੀ ਇਸ ਜਗ੍ਹਾ ਦੇ ਉੱਤੇ ਕੋਈ ਸੇਵਾ ਕਰੇ? ਕੋਈ ਕਰੇਗਾ? ਕੋਈ ਉੱਠਿਆ ਨਾ, ਕੋਈ ਬੋਲਿਆ ਨਾ। ਗੁਰਬਖਸ਼ ਉਦਾਸੀ, ਮਹਾਰਾਜ ਕਹਿੰਦੇ ਉਹ ਉਦਾਸੀ ਬਾਬਾ ਸ੍ਰੀ ਚੰਦ ਗੁਰੂ ਨਾਨਕ ਪਾਤਸ਼ਾਹ ਦੇ ਸੁਪੁੱਤਰ ਦੀ ਉਸ ਸੰਪਰਦਾ ਦੇ ਵਿੱਚੋਂ ਅੱਜ ਗੁਰਬਖਸ਼ ਸਿੰਘ ਉਦਾਸੀ, ਕਹਿੰਦੇ ਉਦਾਸੀ ਉਹ ਤੂੰ ਤੇ ਸਾਧੂ ਹੈ, ਦੂਸਰੇ ਤੇ ਗ੍ਰਸਤੀ ਨੇ, ਉਹ ਤੂੰ ਤੇ ਸਾਧੂ ਹੈ, ਸਾਧੂ ਤਿਆਗੀ ਹੁੰਦਾ ਹੈ, ਤੂੰ ਕਰ ਸਕਦਾ ਹੈ? ਉਹਦਾ ਗੁਰੂ ਬੋਲਿਆ ਕੋਲੋਂ, ਉਹਦੇ ਗੁਰੂ ਦਾ ਨਾਂ ਸੀ ਮਹਾਦੇਵ। ਕਹਿੰਦੇ ਮਹਾਰਾਜ ਇੱਥੇ ਖਾਣ ਨੂੰ ਕੀ ਮਿਲੇਗਾ, ਇਹ ਤੇ ਨਗਰੀ ਉੱਜੜ ਪੁੱਜੜ ਜਾਣੀ ਹੈ। ਓ ਨਹੀਂ ਮਹਾਦੇਵ, ਇਹ ਉੱਜੜੇ ਪੁੱਜੜੇਗੀ ਨਹੀਂ, ਇਹ ਸਦਾ ਵਸਦੀ ਰਹਿਣੀ ਹੈ। ਇੱਥੇ ਇੱਕ ਗੱਡਾ ਅੰਨ ਦਾ ਹਰ ਟਾਈਮ ਭਰਿਆ ਰਹੇਗਾ, ਜਿੰਨਾ ਮਰਜ਼ੀ ਵਰਤਾਈ ਜਾਈ।
ਸਤਿ ਸ੍ਰੀ ਅਕਾਲ।
ਕਹਿੰਦੇ ਇੱਥੇ ਇੱਕ ਗੱਡਾ ਅੰਨ ਦਾ ਹਰ ਟਾਈਮ ਭਰਿਆ ਖੜਾ ਰਿਹਾ ਕਰੇਗਾ, ਜਿੰਨਾ ਮਰਜ਼ੀ ਵਰਤਾਈ ਜਾਈਂ। ਕਹਿੰਦਾ, ਮਹਾਰਾਜ, ਮੈਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹਦਾ ਗੁਰਬਖਸ਼ ਸਿੰਘ ਉਦਾਸੀ ਦਾ ਚਿਹਰਾ ਬੜਾ, ਦਾੜ੍ਹਾ ਬੜਾ ਲੰਬਾ ਸੀ। ਕਹਿੰਦੇ, ਉਹ ਗੁਰਬਖਸ਼ ਸਿਆਂ, ਉਹ ਜਦੋਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਿਤਾ ਜੀ ਦੀ ਜਗ੍ਹਾ ਤੇ ਧੂਪ ਬੱਤੀ ਕਰਕੇ ਨਿਤਨੇਮ ਬਾਣੀ ਪੜ੍ਹ ਕੇ ਆਪਣਾ ਦਾੜ੍ਹਾ ਐਉਂ ਕਰਕੇ ਸਾਹਮਣੇ ਵੇਖਿਆ ਕਰੀਂ, ਉਹ ਤੇਰੇ ਦਾੜ੍ਹੇ ਦੇ ਵਿੱਚੋਂ ਮੇਰੇ ਦਰਸ਼ਨ ਹੋਇਆ ਕਰਨਗੇ। ਗੁਰ ਕੀ ਮੂਰਤ ਮਨ ਮੈਂ ਧਿਆਨ। ਕਹਿੰਦੇ ਆ, ਗੁਰਬਖਸ਼ਿਆ, ਇੱਥੇ ਬੜੇ ਭਾਗ ਲੱਗਣੇ ਨੇ। ਬਾਬਾ ਅਜੀਤ ਸਿੰਘ ਨੂੰ ਕਿਹਾ, ਅਜੀਤ ਸਿੰਘ ਨੇ ਪੁੱਛਿਆ, ਪਾਤਸ਼ਾਹ, ਅਸੀਂ ਫੇਰ ਵੀ ਆਵਾਂਗੇ? ਕਹਿੰਦੇ, ਹਾਂ, ਅਸੀਂ ਹੋਲੇ ਮਹੱਲੇ ਤੇ ਪ੍ਰੋਗਰਾਮ ਵਿਸਾਖੀ ਤੇ ਇੱਥੇ ਆਉਂਦੇ ਰਹਿਣਾ ਹੈ, ਆਉਂਦੇ ਰਹਿਣਾ ਹੈ। ਆਉਂਦਾ ਹੈ, ਪਰ ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ ਹੈ। ਕੌਣ ਮੈਂ ਇੱਧਰ ਨਾ ਜਾਵਾਂ। ਉਹ ਸਾਰੀ ਨਗਰੀ ਨੂੰ ਵੇਖ ਕੇ ਪਹਿਰਾ ਰਹਿੰਦਿਆਂ ਬਾਜਾਂ ਵਾਲੇ ਮਾਹੀ ਨੇ ਕਿਹਾ, ਸਭ ਤੋਂ ਪਹਿਲਾਂ ਬਜ਼ੁਰਗ ਮਾਤਾਵਾਂ, ਛੋਟੇ ਬੱਚੇ, ਬੀਬੀਆਂ ਸਭ ਤੋਂ ਅੱਗੇ ਨਿਕਲਣਗੀਆਂ। ਭਾਈ ਬਚਿੱਤਰ ਸਿੰਘ, ਉਦੈ ਸਿੰਘ, ਉਹਨਾਂ ਨੂੰ ਕਿਹਾ, ਪਹਿਲਾਂ ਅੱਗੇ ਰਾਹ ਸਾਫ਼ ਕਰੋ। ਮਹਾਰਾਜ ਨੇ ਛੱਡੇ ਤੀਰ, ਰਾਹ ਬਣਾ ਕੇ ਅੱਗੇ ਕਰ ਦਿੱਤੇ। ਪਿੱਛੋਂ ਫਿਰ ਕੀਰਤਪੁਰ ਪਹੁੰਚੇ। ਉਹ ਬਾਈ ਧਾਰ ਦੇ ਰਾਜੇ ਕਹਿੰਦੇ, ਉਹ ਜਿਹਨੂੰ ਫੜਨਾ ਸੀ ਉਹ ਫੇਰ ਨਿਕਲ ਗਿਆ। ਆ ਕੇ ਸਰਸਾ ਨਦੀ ਦੇ ਕੰਢੇ ਆ ਕੇ 1-1:30 ਦਾ ਸਮਾਂ ਹੋ ਗਿਆ। ਮਹਾਰਾਜ ਕਹਿੰਦੇ, ਆਸਾ ਦੀ ਵਾਰ। ਦਇਆ ਸਿੰਘ ਕਹਿੰਦਾ, ਸਰਸਾ ਤੋਂ ਪਾਰ ਜਾ ਕੇ। ਕਹਿੰਦੇ, ਨਹੀਂ, ਅਦੋਂ ਦਿਨ ਚੜ੍ਹ ਜਾਣਾ, ਦਿਨ ਚੜ੍ਹੇ ਆਸਾ ਦੀ ਵਾਰ ਦਾ ਮਜ਼ਾ ਨਹੀਂ ਆਉਂਦਾ। ਕਹਿੰਦੇ, ਆਸਾ ਦੀ ਵਾਰ ਹੋਣੇ ਮਹਾਰਾਜ, ਪਿੱਛੇ ਦੁਸ਼ਮਣ। ਉਹ ਕਹਿੰਦੇ, ਦੁਸ਼ਮਣ ਉਹਦੇ ਵਾਸਤੇ ਹੈ ਜਿਹਦਾ ਕੋਈ ਸੱਜਣ ਨਹੀਂ, ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬੜਿਆਈ। ਇਹ ਕਹਿੰਦੇ, ਜਿਹੜਾ ਮਨ ਵਿੱਚ ਭਉ ਰੱਖੇਗਾ, ਪਿੱਛੇ ਵੇਖੇਗਾ, ਉਹਨੂੰ ਗੋਲੀ ਵੱਜੇਗੀ, ਦੂਸਰੇ ਨੂੰ ਨਹੀਂ। ਮਹਾਰਾਜ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਉਹ ਸੂਰਜ ਦੀ ਟਿੱਕੀ ਚੜਨ ਵੇਲੇ ਉਹ ਮਹਾਰਾਜ ਸਰਸਾ ਦਰਿਆ ਕਰਨ ਲੱਗੇ ਨੇ ਪਾਰ। ਉਹ ਸਰਸਾ ਦੇ ਕੰਢੇ ਤੇ ਸਾਰਾ ਪਰਿਵਾਰ ਇਕੱਠਾ ਹੈ ਤੇ ਫਿਰ ਇੱਥੇ ਉਹ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਤੇ ਗੁਰੂ ਜੀ ਦੇ ਲਾਲਾਂ ਦਾ ਨਦੀ ਤੇ ਵਿਛੋੜਾ ਪੈ ਗਿਆ, ਗੁਰੂ ਜੀ ਦੇ ਲਾਲਾਂ ਦਾ।